ਅੱਤ ਗਰੀਬ ਘਰ ਦੀ ਕੁੜੀ, ਛੇ ਭੈਣ ਭਰਾ। ਕੁੜੀ ਲੋਕਾਂ ਦੇ ਘਰਾਂ ਦੇ ਅੰਦਰ ਕੰਮ ਕਰਦੀ ਸੀ, ਝਾੜੂ ਪੋਚਾ ਲਾਉਂਦੀ ਸੀ, ਗੋਹੇ ਕੂੜੇ ਦਾ ਕੰਮ ਕਰਦੀ ਸੀ। ਐਵੇਂ ਹੀ ਉਹ ਆਪਦਾ ਕੰਮ ਧੰਦਾ ਤੋਰਦੀ ਸੀ, ਇਹੀ ਉਹਦਾ ਰੁਜ਼ਗਾਰ ਸੀ। ਐਵੇਂ ਹੀ ਉਹ ਵਿਚਾਰੀ ਪੈਸਾ ਕਮਾਉਂਦੀ ਸੀ, ਚਾਰ ਪੈਸੇ ਕਮਾਉਂਦੀ ਸੀ। ਤਾਂ ਇੱਕ ਦਿਨ ਉਹਦੀ ਜ਼ਿੰਦਗੀ ਦੇ ਵਿੱਚ ਕੋਈ ਮੁੰਡਾ ਆਉਂਦਾ, ਹੌਲੀ ਹੌਲੀ ਉਹ ਕੁੜੀ ਨੂੰ ਬੁਲਾਉਣਾ ਸ਼ੁਰੂ ਕਰ ਦਿੰਦਾ, ਉਹਦੇ ਨਾਲ ਗੱਲਾਂ ਕਰਨੀਆਂ ਸ਼ੁਰੂ ਕਰ ਦਿੰਦਾ। ਫਿਰ ਹੌਲੀ ਹੌਲੀ ਉਹਨੂੰ ਕਹਿਣ ਲੱਗਦਾ ਕਿ ਮੈਂ ਤੈਨੂੰ ਪਿਆਰ ਕਰਦਾ। ਤੇ ਫਿਰ ਉਹ ਕੁੜੀ ਨੂੰ ਕਹਿੰਦਾ ਏ ਕਿ ਮੈਂ ਤੈਨੂੰ ਇੱਕ ਨੌਕਰੀ ਦਵਾਉਣਾ, ਤੂੰ ਆਹ ਜਿਹੜਾ ਲੋਕਾਂ ਦੇ ਘਰਾਂ ਅੰਦਰ ਕੰਮ ਕਰਦੀ ਏ, ਇਦੂੰ ਵੱਧ ਤੈਨੂੰ ਪੈਸੇ ਆਇਆ ਕਰਨਗੇ, ਤੇ ਚੱਲ ਮੈਂ ਤਾਂ ਤੈਨੂੰ ਪਿਆਰ ਕਰਦਾ ਹੀ ਆ, ਆਪਾਂ ਉੱਥੇ ਜਾ ਕੇ, ਦਿੱਲੀ ਜਾ ਕੇ ਆਪਾਂ ਨੌਕਰੀ ਕਰਦੇ ਆਂ। ਕੁੜੀ ਦੇ ਘਰਦਿਆਂ ਨੂੰ ਵੀ ਸ਼ਾਇਦ ਇਹੀ ਕੁਝ ਕਹਿੰਦਾ ਮੁੰਡਾ, ਤੇ ਐਵੇਂ ਕਹਿ ਕੂਹ ਕੇ ਉਹ ਕੁੜੀ ਨੂੰ ਦਿੱਲੀ ਲੈ ਜਾਂਦਾ। ਦੱਸਿਆ ਜਾ ਰਿਹਾ ਸਾਰੇ ਭੈਣਾਂ ਭਰਾਵਾਂ ਵਿੱਚੋਂ ਸਭ ਤੋਂ ਛੋਟੀ ਸੀਗੀ ਇਹ ਕੁੜੀ। ਤਾਂ ਇਹ ਜਦੋਂ ਮੁੰਡਾ ਦਿੱਲੀ ਲੈ ਕੇ ਜਾਂਦਾ ਇਸ ਕੁੜੀ ਨੂੰ ਦਿੱਲੀ, ਉਹਨੇ ਉਹਦਾ ਪਹਿਲਾਂ ਹੀ ਕੋਈ ਐਵੇਂ ਸੈਟਿੰਗ ਸੀਗੀ ਕਿ ਉੱਥੇ ਜਿਹੜਾ ਜੀਬੀ ਰੈੱਡ ਲਾਈਟ ਏਰੀਆ, ਜਿੱਥੇ ਵੇਸਵਾਗਿਰੀ ਦਾ ਧੰਦਾ ਚੱਲਦਾ, ਕਹਿੰਦੇ ਨੇ ਉੱਥੇ 24-25 ਇਮਾਰਤਾਂ ਨੇ ਜਿਨ੍ਹਾਂ ਇਮਾਰਤਾਂ ਦੇ ਵਿੱਚ ਇਹ ਧੰਦਾ ਚੱਲਦਾ। ਤਾਂ ਉਹਦਾ ਪਹਿਲਾਂ ਹੀ ਉੱਥੇ ਪਹਿਲਾਂ ਹੀ ਆਉਣੀ ਜਾਣੀ ਸੀ, ਉੱਥੇ ਸੈਟਿੰਗ ਕੀਤੀ ਸੀ। ਪਹਿਲਾਂ ਉਹਨੇ ਕੁੜੀ ਨੂੰ ਕੁੱਟਿਆ, ਉਹ ਤੋਂ ਕੁੱਟਮਾਰ ਕਰਕੇ ਜ਼ਬਰਦਸਤੀ ਉਹਦਾ ਫੋਨ ਖੋਹ ਲਿਆ, ਉਸ ਏਰੀਏ ਦੇ ਵਿੱਚ ਪੈਸੇ ਲੈ ਕੇ ਇਹ ਕੁੜੀ ਨੂੰ ਵੇਚ ਦਿੱਤਾ। ਤਾਂ ਕੁੜੀ